ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਇਸ ਵੇਲੇ ਅਸੀਂ ਮੌਜੂਦ ਹਾਂ, ਜਿੱਥੇ ਕਿ ਹਰ ਐਤਵਾਰ ਚੁਪਹਿਰਾ ਜਾਪ ਵਾਸਤੇ ਦੁਰੇਡੇ ਦੀਆਂ ਸੰਗਤਾਂ ਇੱਥੇ ਪਹੁੰਚ ਹਨ ਤੇ ਗਿਣਤੀ ਵਿੱਚ ਤੁਹਾਨੂੰ ਤਸਵੀਰਾਂ ਅਸੀਂ ਸਾਂਝੀਆਂ ਕਰਾਂ ਕਿ ਜਿੱਥੇ ਆ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਹਨ ਅਤੇ ਜਿਹੜਾ ਇੱਕ ਵਜੇ ਤੋਂ ਜਿਹੜਾ ਚੁਪਹਿਰਾ ਜਾਪ ਸ਼ੁਰੂ ਹੁੰਦਾ ਹੈ ਤੇ ਤਿੰਨ ਵਜੇ ਤੱਕ ਚੁਪਹਿਰਾ ਜਾਪ ਚੱਲਦਾ ਹੈ। ਇਸ ਅ, ਭਾਵਨਾ ਪਿੱਛੇ ਲੋਕਾਂ ਦਾ ਕਹਿਣਾ ਹੈ, ਸੰਗਤਾਂ ਦਾ ਕਹਿਣਾ ਹੈ ਕਿ ਜਿਹੜਾ ਚੁਪਹਿਰਾ ਦੇ ਵਿੱਚ ਸੰਗਤਾਂ ਜਿਹੜੀਆਂ ਸੰਗਤਾਂ ਚੁਪਹਿਰਾ ਜਾਪ ਕਰਦੀਆਂ ਹਨ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹਨ। ਤੇ ਇੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਹਰ ਐਤਵਾਰ ਇੱਥੇ ਸੰਗਤਾਂ ਦਰਸ਼ਨ ਕਰਦੀਆਂ ਹਨ ਤੇ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਇੱਥੇ ਪੂਰੀਆਂ ਹੁੰਦੀਆਂ ਹਨ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸੰਗਤਾਂ ਦੀ ਭਾਵਨਾ, ਇੱਥੇ ਸੰਗਤਾਂ ਗਰਮੀ ਦੇ ਵਿੱਚ ਆਉਂਦੀਆਂ ਹਨ ਤੇ ਇੱਥੇ ਲੱਸੀ ਦਾ ਜਿਹੜਾ ਲੰਗਰ, ਉਹ ਵੇਰਕਾ ਦੀ ਲੱਸੀ ਇੱਥੇ ਵਰਤਾਈ ਜਾ ਰਹੀ ਆ। ਟਰਾਲੀ ਇੱਕ ਲੱਸੀ ਦੀ ਭਰੀ ਹੋਈ ਇੱਥੇ ਅ, ਜਿਹੜੀ ਕਿ ਸੰਗਤ ਲੈ ਕੇ ਇੱਥੇ ਸੰਗਤ ਵਾਸਤੇ ਹੀ ਪਹੁੰਚੀ ਆ। ਇੱਥੇ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਿਸ਼ਪਾਲਦੀਪ ਸਿੰਘ ਜੀ ਆ ਜੀ।
ਇਹ ਜਿਹੜੀ ਲੱਸੀ ਦੀ ਸੇਵਾ ਕਰ ਰਹੇ ਹੋ, ਕਦੋਂ ਤੋਂ ਕਰ ਰਹੇ ਹੋ ਤੇ ਕਿੱਥੋਂ ਆਏ ਹੋ?
ਇਹ ਹਰ ਐਤਵਾਰ ਦੇ ਐਤਵਾਰ ਸੇਵਾ ਚੱਲ ਰਹੀ ਆ। ਆਪਣੇ ਸ਼ਰਧਾਲੂ ਵੀਰ ਜਦੋਂ ਵੀ ਆਉਂਦੇ ਆ, ਕਿਤੇ ਪਿੰਡੋਂ ਆ ਜਾਣ, ਸ਼ਹਿਰੋਂ ਆ ਜਾਣ, ਪਿੱਛੋਂ ਸੁਲਤਾਨਵਿੰਡ ਸ਼ਹਿਰ ਦੇ ਆ ਜਾਣ, ਹਰ ਵਾਰੀ ਐ ਐ ਛਬੀਲ ਦੀ ਤੇ ਸੇਵਾ ਲੱਗਦੀ ਲੱਗਦੀ ਆ। ਐਤਕੀ ਅਸੀਂ ਲੱਸੀ ਦੀ ਵੀ ਲਗਾਈ ਆ, ਇਸ ਤੋਂ ਬਾਅਦ ਮੈਗੀ ਦੀ ਲੱਗਣੀ ਹੈ, ਮੈਗੀ ਦਾ ਲੰਗਰ ਲੱਗਣਾ ਹੈ। ਅਤੇ ਆਪਣੇ ਆ ਪਿੰਡੋਂ ਵੀਰ ਸਾਰੇ ਆਏ ਆ, ਜਿਨ੍ਹਾਂ ਨੇ ਆਹ ਲੱਸੀ ਦੀ ਸੇਵਾ ਲਿਆਂਦੀ ਆ, ਟਰਾਲੀਆਂ ਰਾਤ ਦੀਆਂ ਲੈ ਕੇ ਆਏ ਹੋਏ ਆ। ਬਾਕੀ ਇਹ ਸਾਡੇ ਮੇਨ ਜਥੇਦਾਰ ਏ, ਇਹਨਾਂ ਨਾਲ ਵੀ ਗੱਲ ਕਰੋ, ਪੁੱਛੋ ਇਹਨਾਂ ਤੋਂ।
ਕਿੰਨੇ ਪੈਕਟ ਹੋਣਗੇ ਲੱਸੀ ਦੇ?
ਇਹ ਮੇਰੇ ਹਿਸਾਬ ਪੰਜ ਦਸ ਕੁ ਹਜ਼ਾਰ ਦੇ ਕਰੀਬ ਪੈਕਟ ਹੋਣਾ ਲੱਸੀ ਦਾ। ਬਾਕੀ ਤੁਹਾਨੂੰ ਪੂਰੀ ਡਿਟੇਲ 'ਚ ਦੱਸਣਗੇ।
ਠੀਕ ਹੈ, ਇੱਥੇ ਲੱਸੀ ਦੀ ਜਿਹੜੀ ਸੇਵਾ ਕੀਤੀ ਦੀ ਦੀ ਅ, ਵੀਰ ਜੀ ਨਾਲ ਗੱਲਬਾਤ ਕਰਦੇ। ਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਲੱਸੀ ਦਾ ਅੱਜ ਲੰਗਰ ਲਾਇਆ, ਸੰਗਤ ਗਰਮੀ ਵੀ ਬਹੁਤ ਆ ਤੇ ਸੰਗਤਾਂ ਵਿੱਚ ਉਤਸ਼ਾਹ ਕਿੰਨਾ ਕੁ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਚੁਪਹਿਰਾ ਸਾਹਿਬ ਹਰ ਐਤਵਾਰ ਹੁੰਦੇ ਆ। ਸੰਗਤਾਂ ਧੂਮ ਧਾਮ ਨਾਲ ਬੜੇ ਪਿਆਰ ਦੇ ਨਾਲ ਆਉਂਦੀਆਂ ਨੇ ਤੇ ਗਾੜੀਆਂ ਸੰਗਤਾਂ ਹੀ ਸੇਵਾ ਦਾ ਪਿਆਰ ਲੈਂਦੀਆਂ ਆ। ਜਿੱਦਾਂ ਕਿ ਹੁਣ ਵੀਰ ਜੀ ਹੁਣੀ ਲੱਸੀ ਲੈ ਕੇ ਆਏ ਆ, ਇਹ ਛੱਬੀ ਹਜ਼ਾਰ ਪੈਕਟ ਹੈਗਾ ਆ ਲੱਸੀ ਦਾ, ਤੇ ਇਹਨਾਂ ਨੇ ਅਜਨਾਲੇ ਤੋਂ ਆਏ ਆ, ਹੋਰ ਵੀ ਪਿੰਡਾਂ ਦੇ ਨਾਲ ਸਾਰਿਆਂ ਦਾ ਸਹਿਯੋਗ ਮਿਲਿਆ ਤੇ ਉਹਦੇ ਨਾਲ ਲੱਸੀ ਦਾ ਲੰਗਰ ਲੱਗਣ ਲੱਗਾ ਵਾਹਿਗੁਰੂ ਜੀ। ਤੇ ਉਸ ਤੋਂ ਬਾਅਦ ਨਾਲ ਹੀ ਮੈਗੀ ਦਾ ਲੰਗਰ ਲੱਗਣਾ ਜੀ।
ਤੇ ਨਿੰਬੂ ਪਾਣੀ ਲੱਗਣਾ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਹੀ ਸਾਰਾ ਹੁੰਦਾ, ਸੰਗਤਾਂ ਦੇ ਸਹਿਯੋਗ ਦੇ ਨਾਲ ਹੁੰਦਾ। ਬਹੁਤ ਹੀ ਪਿਆਰ ਕਰਦੇ ਆ। ਮੈਂ ਬੇਨਤੀ ਕਰਦਾ ਸੰਗਤਾਂ ਦੇ ਅਗਾੜੀ ਵੀ ਜਿੱਦਾਂ ਸੰਗਤਾਂ ਬੱਸ ਸਟੈਂਡ ਤੋਂ ਪੈਦਲ ਚੱਲ ਕੇ ਆਉਂਦੀਆਂ ਤੇ ਰਾਹ ਦੇ ਵਿੱਚ ਜਿਨ੍ਹਾਂ ਦੇ ਘਰ ਪੈਂਦੇ ਆ, ਜੋ ਵੀ ਸਰਦਾ ਪੁੱਜਦਾ ਠੰਡਾ ਜਲ ਬਾਲਟੀ 'ਚ ਪਾਓ, ਬਰਫ਼ ਪਾਓ ਤੇ ਸੰਗਤਾਂ ਨੂੰ ਛਕਾਓ, ਜੀ ਆਇਆਂ ਨੂੰ ਕਰੋ, ਉਹਨਾਂ ਦਾ ਧੰਨਵਾਦ ਕਰੋ। ਬਾਬਾ ਦੀਪ ਸਿੰਘ ਦੇ ਚਰਨਾਂ 'ਚ ਜਿਹੜੀਆਂ ਸੰਗਤਾਂ ਆਉਂਦੀਆਂ ਆ, ਉਹ ਆਪ ਹੀ ਬਾਬਾ ਦੀਪ ਸਿੰਘ ਹੀ ਆ, ਉਹਨਾਂ ਦਾ ਹੀ ਪਿਆਰ ਖੱਟੋ ਤੇ ਜੋ ਵੀ ਇੱਥੋਂ ਕੁਛ ਮੰਗਦਾ ਨਾ, ਪੁੱਤ ਨਾਲ ਪੁੱਤ ਮਿਲਦੇ ਜੋ। ਜਿਹੜੇ ਬੱਚੇ ਬਾਹਰ ਜਾਣ ਚਾਹੁੰਦੇ ਆ, ਵੀਜ਼ਾ ਨਹੀਂ ਲੱਗਦਾ, ਉਹ ਚਾਰ ਚੁਪਹਿਰੇ ਕਰਦੇ ਜੋ, ਤਿੰਨਾਂ ਚੁਪਹਿਰਾ ਜੀ ਬਾਬਾ ਦੀਪ ਸਿੰਘ ਉਹਨਾਂ ਦੀ ਮਿਹਰ ਕਰ ਦਿੰਦਾ ਜੋ ਤੇ ਬਾਹਰ ਚਲ ਜਾਂਦੇ ਜੋ। ਬੜੇ ਇੱਥੇ ਮੁੰਡੇ ਜਿਹੜੇ ਸੇਵਾ ਕਰਦੇ ਸੀ ਤੇ ਅੱਜ ਬਾਹਰ ਦੇ ਮੁਲਕ 'ਚ ਬੈਠੇ ਆ। ਬਾਬਾ ਜੀ ਦੀ ਬੜੀ ਕਿਰਪਾ, ਜਿਨ੍ਹਾਂ ਘਰ ਪੁੱਤ ਨਹੀਂ ਉਹਨਾਂ ਨੂੰ ਪੁੱਤ ਮਿਲਦਾ ਜੋ। ਚਾਰ ਚੁਪਹਿਰੇ ਤੋਂ ਪਹਿਲਾਂ ਪਹਿਲਾਂ ਹੀ ਮਨੋਕਾਮਨਾ ਪੂਰੀ ਹੋ ਜਾਂਦੀ ਆ। ਬਾਬਾ ਜੀ ਆਪ ਬੈਠੇ ਜੋ, ਬਾਬਾ ਦੀਪ ਸਿੰਘ ਜੀ ਸੰਗਤਾਂ ਵਾਸਤੇ ਵੰਡਦੇ ਪਏ ਜੋ, ਝੋਲੀਆਂ ਅੱਡੋ ਤੇ ਸਭ ਕੁਝ ਲਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸੋ ਸੰਗਤਾਂ ਦੇ ਵਿੱਚ ਭਾਵਨਾ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਚੁਪਹਿਰਾ ਜਾਪ ਕੱਟਣ ਵਾਸਤੇ ਆਉਂਦੀਆਂ, ਗਰਮੀ ਦੇ ਵਿੱਚ ਜੇ ਆਉਂਦੀਆਂ ਤਾਂ ਇੱਥੇ ਵੱਡੇ ਪ੍ਰਬੰਧ ਜਿਹੜੇ ਲੱਸੀ ਦੇ, ਛਬੀਲ ਦੇ, ਹੋਰ ਜਿਹੜੇ ਖਾਣ ਪੀਣ ਦੇ ਛੱਤੀ ਪ੍ਰਕਾਰ ਦੇ ਜਿਹੜੇ ਭੋਜਨ ਇੱਥੇ ਸੰਗਤਾਂ ਨੂੰ ਮਿਲਦੇ ਹਨ ਤੇ ਅਪੀਲ ਵੀ ਸੰਗਤਾਂ ਵੱਲੋਂ ਕੀਤੀ ਜਾਂਦੀ, ਸੰਗਤਾਂ ਵੱਲੋਂ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇੱਥੇ ਆ ਕੇ ਚੁਪਹਿਰਾ ਜਾਪ ਕਰਨ ਅਤੇ ਆਪਣੀ ਜਿਹੜੀ ਮੁਰਾਦ ਉਹ ਗੁਰੂ ਸਾਹਿਬ ਜੀ ਤੋਂ ਪੂਰੀ ਕਰਨ। ਹਾਂਜੀ,
ਆਪਣਾ ਸੰਗਤਾਂ ਅੰਦਰ ਚੁਪਹਿਰਾ ਸਾਹਿਬ ਕੱਟਣ ਦੀਆਂ ਬਾਬਾ ਜੀ ਦੀ ਕਿਰਪਾ ਦੇ ਨਾਲ ਏਸੀ ਬਾਬਾ ਜੀ ਨੇ ਲਵਾਤਾ, ਆਪ ਹੀ ਕਿਰਪਾ ਕੀਤੀ। ਅੰਦਰ ਚੁਪਹਿਰਾ ਕੱਟਦੀਆਂ, ਸਾਰੀ ਦਿਹਾੜੀ ਸੰਗਤਾਂ ਇੱਥੇ ਹੀ ਚੁਪਹਿਰਾ ਕੱਟ ਕੇ ਇੱਥੋਂ ਹੀ ਬਾਬਾ ਜੀ ਦੇ ਦਰਸ਼ਨ ਕਰਕੇ ਜਾਂਦੀਆਂ ਜੋ, ਤੇ ਮਹਾਰਾਜ ਕਿਰਪਾ ਕਰਦਾ ਬਾਬਾ ਦੀਪ ਸਿੰਘ ਜੀ।
ਸੋ ਗਰਮੀ ਦੇ ਵਿੱਚ ਇੱਥੇ ਏਸੀ ਵੀ ਲੱਗੇ ਹਨ ਤੇ ਕਿਤੇ ਪੱਖੀਆਂ ਵੀ ਚੱਲੀਆਂ ਜਾ ਰਹੀਆਂ ਹਨ ਤੇ ਭਾਵਨਾ ਬਹੁਤ ਜ਼ਿਆਦਾ ਸੰਗਤਾਂ ਦੇ ਵਿੱਚ ਵੇਖਣ ਨੂੰ ਮਿਲਦੀ ਹੈ। ਸੋ ਅਗਲੇ ਐਤਵਾਰ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਜੁੜੇ ਹੋ Ajit WebTV ਦੇ ਨਾਲ, ਮੈਂ ਮਨਪ੍ਰੀਤ ਸਿੰਘ ਆਜ਼ਾਦ, Amritsar.